ਜ਼ਿੰਦਾਬਾਦ Jindabad Tv ਦੇਖਦੇ ਮੇਰੇ ਵੱਲੋਂ, ਜਾਣੀ ਕਿ ਮੇਜਰ ਸਿੰਘ ਚੱਕ ਸੱਬੂ ਵੱਲੋਂ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ ਕਰਿਓ। ਹੋਰ ਸੁਣਾਓ, ਠੀਕ ਠਾਕ ਹੋ? ਚੜ੍ਹਦੀ ਕਲਾ ਆ? ਮੈਂ ਆਸ ਕਰ ਰਿਹਾ ਵੀ ਤੁਸੀਂ ਜ਼ਿੰਦਾਬਾਦ ਨੂੰ ਇੰਨਾ ਪਿਆਰ ਸਤਿਕਾਰ ਦੇ ਰਹੇ ਆ ਤੇ ਖਾਸ ਕਰਕੇ ਆਪਾਂ ਅੱਜ ਜ਼ਿੰਦਾਬਾਦ ਤੇ ਟੀਵੀ ਦੇ ਉੱਤੇ ਤੁਹਾਡੀਆਂ ਗੱਲਾਂ ਸਾਡੀਆਂ, ਆਪਾਂ ਰਲ ਮਿਲ ਕੇ ਪ੍ਰੋਗਰਾਮ ਨੂੰ ਅੱਗੇ ਵਧਾਉਣੇ ਆ। ਤੇ ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਤੇ ਖਾਸ ਕਰਕੇ ਕੌਮ ਨੇ ਜਾਂ ਪੰਜਾਬ ਨੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰ ਦਿੱਤਾ ਆ, ਪਰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਖਾਲਸਾ ਜਿੱਤੇ ਆ ਤੇ ਸਰਬਜੀਤ ਸਿੰਘ ਖਾਲਸਾ ਜੀ ਔਰ ਫਰੀਦਕੋਟ ਤੋਂ ਜਿੱਤੇ ਆ। ਤੇ ਹੁਣ ਖਾਸ ਕਰਕੇ ਕੌਮ ਦੇ ਵਿੱਚ ਇੱਕ ਭੰਬਲ ਭੂਸਾ ਜਿਹਾ ਪਿਆ ਨਜ਼ਰ ਆ ਰਿਹਾ ਆ ਵੀ ਹੁਣ ਖਾਸ ਕਰਕੇ ਜਦੋਂ ਪੰਜਾਬ ਦੇ ਇਹ ਯੋਧੇ ਜਦੋਂ ਸੈਂਟਰ ਵਿੱਚ ਜਾਣਗੇ, ਉੱਥੇ ਜਾ ਕੇ ਕਿਸ ਪਾਰਟੀ ਦੀ ਜਾਂ ਕਹਿ ਲਓ ਵੀ ਜੇ ਮੈਂ ਹਲਕੇ ਫੁਲਕੀ ਦੀ ਗੱਲ ਕਰਾਂ, ਕਿਸ ਦੇ ਪਾਰਟੀ ਦੇ ਵਿੱਚ ਹਾਂ ਦਾ ਨਾਰਾ ਮਾਰਨਗੇ। ਅੱਜ ਸਾਡੇ ਨਾਲ ਜੁੜ ਚੁੱਕੇ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਨਛੱਤਰ ਚੌਹਾਨ ਸਾਹਿਬ। ਚੌਹਾਨ ਸਾਹਿਬ ਦੇ ਨਾਲ ਆਪਾਂ ਉਹਨਾਂ ਦਾ ਪਹਿਲਾਂ welcome ਕਰਨਾ ਟੀਵੀ ਦੇ ਉੱਤੇ ਤੇ welcome ਕਰਕੇ ਉਹਨਾਂ ਤੋਂ ਆਪਾਂ ਥੋੜੀ ਤਿਰਛੀ ਨਜ਼ਰ ਹਲਕੀ ਫੁਲਕੀ ਗੱਲਬਾਤ ਕਰਦੇ ਹਾਂ, ਕਿਉਂ ਚੌਹਾਨ ਸਾਹਿਬ ਦੇ ਕੋਲ ਵੀ ਬਹੁਤ ਹੀ ਜ਼ਿਆਦਾ ਉਹਨਾਂ ਕੋਲ ਨੌਲੇਜ ਆ ਤੇ ਖਾਸ ਕਰਕੇ ਪੰਥ ਦੀ ਔਰ ਖਾਸ ਕਰਕੇ ਕੁਝ ਗੱਲਬਾਤ ਜੇ ਗੱਲਬਾਤ ਆਉਂਦੀ ਤਾਂ ਚੌਹਾਨ ਸਾਹਿਬ ਦਾ ਚਿਹਰਾ ਮੇਰੇ ਨਜ਼ਰ ਆਉਂਦਾ ਤੇ ਆਪਾਂ ਕੀ ਅੱਜ ਉਹਨਾਂ ਦੇ ਨਜ਼ਰ ਥਰੂ ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਜੋ ਪਹਿਲਾਂ ਆ ਜਾਓ, ਪਹਿਲਾਂ ਆਪਾਂ ਚੌਹਾਨ ਸਾਹਿਬ ਦਾ welcome ਕਰੀਏ, ਉਹਨਾਂ ਤੋਂ ਪੁੱਛਦੇ ਹਾਂ ਵੀ ਇਹ ਦੋ ਸਾਡੇ ਜਿਹੜੇ ਖਾਲਸੇ ਜਿੱਤ ਕੇ ਸੈਂਟਰ 'ਚ ਜਾਣਗੇ, ਉਹ ਕਿਸ ਦੇ ਹੱਕ ਦੇ ਵਿੱਚ, ਕਾਂਗਰਸ ਜਾਂ ਬੀਜੇਪੀ ਦੇ ਹੱਕ ਦੇ ਹਾਂ ਦਾ ਨਾਰਾ ਮਾਰਨਗੇ। ਆਜੋ ਪਹਿਲਾਂ ਚੌਹਾਨ ਸਾਹਿਬ, ਮੇਰੇ ਵੱਲੋਂ Jindabad Tv ਦੇ ਜਿਹਨੇ ਤੁਹਾਨੂੰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਚੌਹਾਨ ਸਾਹਿਬ, ਠੀਕ ਠਾਕ ਹੋ?
ਬੜੀ ਵਾਹਿਗੁਰੂ ਦੀ ਕਿਰਪਾ ਜੀ।
ਪਹਿਲਾਂ ਤਾਂ ਤੁਸੀਂ ਬਿਜੀ ਸੀ, ਤੁਹਾਡਾ ਵੀ ਸਕੇਜੂਲ ਸੀ ਤੇ ਮੈਂ ਵੀ ਥੋੜਾ ਬਿਜੀ ਤੁਰਿਆ ਫਿਰਦਾ ਸੀ। ਤੁਹਾਨੂੰ ਵੀ ਪਤਾ ਆ ਵੀ ਆਪਾਂ ਨਾਲ ਨਾਲ ਹੁਣ ਜ਼ਿੰਦਾਬਾਦ ਟੀਵੀ ਤਾਂ ਆਪਣਾ ਸੀਗਾ ਹੀ ਸੀਗਾ, ਨਾਲ ਨਾਲ ਆਪਾਂ ਜ਼ਿੰਦਾਬਾਦ ਰੇਡੀਓ ਵੀ ਤੁਹਾਡੇ ਸਾਰਿਆਂ ਦੇ ਪਿਆਰ ਸਤਿਕਾਰ ਨਾਲ ਆਪਾਂ ਹੌਲੀ ਹੌਲੀ ਸਟੈਪ ਅੱਗੇ ਵਧਾ ਰਹੇ ਹਾਂ। ਪਰ ਅੱਜ ਖਾਸ ਕਰਕੇ ਕੌਮ ਦੀ ਗੱਲ ਕਰਨੀ ਬੜੀ ਜ਼ਰੂਰੀ ਆ, ਜਿਹੜੀ ਖਾਸ ਕਰਕੇ ਦੋ ਚਿੱਤ ਹੋਇਆ ਪਿਆ ਆ ਭਾਈ ਅੰਮ੍ਰਿਤਪਾਲ ਖਾਲਸਾ ਜੀ ਤੇ ਸਰਬਜੀਤ ਸਿੰਘ ਖਾਲਸਾ। ਤੁਹਾਡੀ ਨਜ਼ਰ ਕੀ ਕਹਿੰਦੀ ਹੈ, ਸੈਂਟਰ ਦੇ ਵਿੱਚ ਇਹ ਕਾਂਗਰਸ ਦੇ ਹੱਕ ਦੇ ਵਿੱਚ ਨਾਰਾ ਮਾਰਨਗੇ ਕਿ ਬੀਜੇਪੀ ਦੇ?
ਮੇਜਰ ਸਿੰਘ ਜੀ, ਬੜਾ ਇਸ਼ੂ ਜਿਹੜਾ ਤੁਸੀਂ ਸਵਾਲ ਲਿਆਂਦਾ ਹੈਗਾ, ਬੜਾ ਅਹਿਮ ਹੈਗਾ ਇਹੋ।
ਹੂੰ ਹੂੰ
ਅੱਜ ਜਿਸ ਤੱਕ ਮੈਂ ਇਹ ਸਮਝਦਾ ਹੈਗਾ ਵੀ ਜਿਹੜਾ ਇੱਕ ਟਾਈਮ ਪਹਿਲਾ ਟਾਈਮ ਹੁੰਦਾ ਸੀ ਨਾ, ਜਿਹਦੇ ਵਿੱਚ ਲੀਡਰ ਜਿਹੜੇ ਹੁੰਦੇ ਸੀਗੇ, ਆਪਾਂ ਅੱਖਾਂ ਮੀਟ ਕੇ ਕਾਂਗਰਸ ਸੀ, ਅਕਾਲੀ ਸੀਗੇ, ਉਹਨਾਂ ਨੂੰ ਅਸੀਂ ਵੋਟ ਵੋਟਾਂ ਅਸੀਂ ਪਾਉਂਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਲੇਕਿਨ ਅਸੀਂ ਇਸ ਚੀਜ਼ ਦਾ ਕਦੇ ਖਿਆਲ ਨਹੀਂ ਕਰਦੇ ਹੁੰਦੇ ਸੀ ਕਿ ਉਹ ਉੱਥੇ ਜਾ ਕੇ ਬੋਲਦੇ ਵੀ ਆ ਜਾਂ ਨਹੀਂ।
ਹੂੰ ਬਿਲਕੁਲ।
ਮੈਂ ਮੈਂ ਜੇ ਪਿਛਲੇ ਝਾਤੀ ਮਾਰਦਾ ਹੈਗਾ ਜਿਸ ਵੇਲੇ ਨਾ, ਜਿਹੜੇ ਬਹੁਤੇ ਜਿਹੜੇ ਆਪਣੇ ਲੀਡਰ ਸਾਹਿਬਾਨ ਸੀਗੇ, ਉਹਨਾਂ ਤੇ ਮੈਨੂੰ ਇਹ ਹੈਰਾਨੀ ਤੇ ਹਾਸਾ ਵੀ ਹਲੇ ਆਉਂਦਾ ਹੈਗਾ ਵੀ ਜਿਹੜੇ ਕਦੀ ਇੱਥੇ ਬੋਲੇ ਨਹੀਂ ਸੀਗੇ ਤੇ ਉਹ ਉੱਥੇ ਪਾਰਲੀਮੈਂਟ 'ਚ ਕਿੱਥੋਂ ਬੋਲਦੇ ਹੋਣਗੇ।
ਹੂੰ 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 ਹੂੰ
ਪਾਰਲੀਮੈਂਟ ਦੇ ਵਿੱਚ ਇਕੱਲੀ ਪੰਜਾਬੀ ਨਹੀਂ ਚੱਲਦੀ, ਮੋਸਟਲੀ ਉੱਥੇ ਲੋਕ ਹਿੰਦੀ ਵਿੱਚ ਜਾਂ ਇੰਗਲਿਸ਼ ਵਿੱਚ ਗੱਲ ਕਰਦੇ ਆ।
ਠੀਕ ਹੈ ਜੀ,
ਤੇ ਜਿਹੜਾ ਲੋਕਾਂ ਨੇ ਪੰਜਾਬੀ 'ਚ ਨਹੀਂ ਕਦੀ ਗੱਲ ਕੀਤੀ ਤੇ ਉਹ ਇੰਗਲਿਸ਼ ਵਿੱਚ ਕਿੱਥੋਂ ਕਰਨਗੇ, ਉਹ ਹਿੰਦੀ ਵਿੱਚ ਕਿੱਥੋਂ ਕਰਨਗੇ?
ਬਿਲਕੁਲ ਸਹੀ ਗੱਲ। ਹੂੰ ਹੂੰ
ਲੇਕਿਨ ਹੁਣ ਜਿਹੜਾ ਟਾਈਮ ਹੈਗਾ, ਇਸ ਟਾਈਮ ਦੇ ਵਿੱਚ ਜਿਹੜੀ ਸਾਡੇ ਕੌਮ ਦੇ ਵਿੱਚ ਜੋ ਕੁਛ ਅਸੀਂ ਸਾਡਾ ਬੀਤਿਆ ਹੈਗਾ ਪਿਛਲੇ ਸੱਤਰ ਪਝੱਤਰ ਸਾਲ ਦੇ ਵਿੱਚ, ਉਹਦੇ ਵਿੱਚ ਸਾਡੇ ਵਿੱਚ ਇੱਕ ਬਹੁਤ ਵੱਡੀ ਜਾਗਰਤੀ ਆਈ ਆ, ਜਿਹਨੂੰ ਆਪਾਂ ਰੈਵੋਲੂਸ਼ਨ ਕਹਿੰਦੇ ਹੈਗੇ ਆ।
ਹੂੰ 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 ਹੂੰ
ਹੁਣ ਇਸ ਵੇਲੇ ਜਿਹੜਾ ਹੈਗਾ ਰਵਾਇਤੀ ਪੁਰਾਣੀਆਂ ਪਾਰਟੀਆਂ ਤੋਂ ਲੋਕਾਂ ਦਾ ਜਿਹੜਾ ਸੀਗਾ ਵਿਸ਼ਵਾਸ ਜਾਂ ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਲੋਕਾਂ ਨੇ ਹੁਣ ਇੱਕ ਨਵਾਂ ਜਿਹੜਾ ਦੇਖਿਆ ਵੀ ਕੀਤਾ ਕੁਝ ਨਹੀਂ ਹੈਗਾ, ਸਿਵਾਏ ਆਪਣੇ ਆਪ ਨੂੰ ਪ੍ਰਮੋਸ਼ਨ ਦੇ ਵਿੱਚ ਦੇ ਵਿੱਚ ਹੋਰ ਉਹਨਾਂ ਨੇ ਕੁਝ ਨਹੀਂ ਕੀਤਾ।
ਹੂੰ
ਤੇ ਹੁਣ ਇਸ ਵੇਲੇ ਜਿਹੜੀਆਂ ਸਿੱਖੀ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਸਾਨੂੰ ਮੁਸ਼ਕਲਾਂ ਆਈਆਂ ਹੈਗੀਆਂ, ਜਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦਾ ਹੁਣ ਦੇਖੋ ਸਰਬਜੀਤ ਸਿੰਘ ਦਾ ਇੱਕ ਇੱਕ ਉਹਨਾਂ ਦੀ ਇੱਕ ਹਿਸਟਰੀ ਬਣ ਗਈ ਆ, ਕੌਮ ਦੇ ਲਈ ਉਹਨੇ ਜਿਹੜੀ ਸੇਵਾ ਕੀਤੀ ਹੈਗੀ ਆ।
ਹੂੰ ਹੂੰ ਹਾਂਜੀ, ਬਿਲਕੁਲ। ਹੂੰ
ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਬਾਰੇ ਵਿੱਚ ਜੋ ਕੁਝ ਵੀ ਲੋਕਾਂ ਦੇ ਵਿੱਚ ਇਮੇਜ ਬਣਿਆ ਹੈਗਾ, ਇਸ ਵੇਲੇ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਲੋਕ ਵਿੱਚ ਜਾਗਰਤੀ ਹੋਣ ਦੇ ਕਾਰਨ ਉਹਨਾਂ ਨੇ ਦੂਜੀਆਂ ਪਾਰਟੀਆਂ ਨੂੰ ਪੁੱਛਿਆ ਨੀਗਾ।
ਹੂੰ ਹੂੰ ਹੂੰ
ਔਰ ਬਹੁਤੇ ਲੋਕਾਂ ਦੀ ਆਵਾਜ਼ ਇਹ ਵੀ ਹੈਗੀ ਹੈਗੀ ਸੀ ਵੀ ਇਹ ਲੋਕਾਂ ਨੂੰ ਬਜਾਏ ਆਪਣੇ ਦੋ ਨਹੀਂ, ਉਹਨਾਂ ਨੂੰ ਤੇਰਾਂ ਹੀ ਉਮੀਦਵਾਰ ਖੜੇ ਕਰਨੇ ਚਾਹੀਦੇ ਸੀ।
ਹੂੰ ਬਿਲਕੁਲ ਸਹੀ। ਹੂੰ
ਜਿਸ ਤਰੀਕੇ ਨਾਲ ਪਿਛਲੇ ਟਾਈਮ ਦੇ ਵਿੱਚ ਕਾਂਗਰਸ ਤੇ ਅਕਾਲੀਆਂ ਤੋਂ ਬਾਅਦ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਆ, ਇਸ ਤਰੀਕੇ ਦੇ ਨਾਲ ਜੋ ਪੰਜਾਬ ਦੇ ਵਿੱਚ ਮਾਹੌਲ ਅਹਿਲੇ ਸਿੱਖ ਕੌਮ ਦੇ ਵਿੱਚ ਬਣ ਗਿਆ ਹੈਗਾ, ਉਹਦੇ ਵਿੱਚ ਲੋਕਾਂ ਦੀ ਰਾਏ ਇਹ ਹੈਗੀ ਆ, ਅੱਗੋਂ ਵੀ ਜਿਹੜਾ ਆਉਣ ਵਾਲਾ ਹੈਗਾ, ਹੁਣ ਜਿਹੜੀਆਂ ਜੇ ਤੁਸੀਂ ਸਹੀ ਜਾਣੋ ਤੇ ਹੁਣ ਇਹ ਜਿਹੜੇ ਪੁਰਾਣੀਆਂ ਪਾਰਟੀਆਂ ਹੈਗੀਆਂ ਉਹਨਾਂ ਦੇ ਲੋਕਾਂ ਨੂੰ, ਉਸ ਲੀਡਰਸ਼ਿਪ ਲੀਡਰਾਂ ਨੂੰ ਇਸ ਵੇਲੇ ਇਸ ਗੱਲ ਦੀ ਚੁਣੌਤੀ ਮਿਲ ਗਈ ਆ, ਕਿਉਂਕਿ ਪੰਜਾਬ ਦੇ ਲੋਕਾਂ ਨੇ ਹੁਣ ਉਹ ਰਵਾਇਤੀ ਪਾਰਟੀਆਂ ਨਹੀਂ, ਲੋਕਾਂ ਨੇ ਕੰਮ ਦੇਖ ਕੇ ਵੋਟਾਂ ਗਾਂਹ ਪਾਉਣੀਆਂ,
ਹੂੰ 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 ਹਾਂਜੀ, ਹੂੰ ਬਿਲਕੁਲ ਸਿਆਣੀ ਗੱਲ ਆ। ਹੂੰ ਹੂੰ
ਠੀਕ ਹੈ। ਤੋ ਇਸ ਬੇਸ ਦੇ ਉੱਤੇ ਜਿਹੜਾ ਤੁਸੀਂ ਮੈਨੂੰ ਸਵਾਲ ਪੁੱਛਿਆ ਹੈਗਾ ਵੀ ਇਹ ਮਦਦ ਕਿਹਦੀ ਕਰਨਗੇ,
ਹੂੰ
ਉੱਥੇ ਜੋ ਮੈਨੂੰ ਨਜ਼ਰ ਆ ਰਿਹਾ ਹੈਗਾ, ਪਹਿਲੀ ਗੱਲ ਤਾਂ ਇਹ ਆ ਕਿ ਜੇ ਸੈਂਟਰ ਗਵਰਨਮੈਂਟ ਦੇ ਵਿੱਚ ਜਿਹੜੀ ਇਸ ਵੇਲੇ ਗਵਰਨਮੈਂਟ ਬਣੀ ਆ, ਉਹਦੇ ਵਿੱਚ ਕਾਂਗਰਸ ਔਰ ਬੀਜੇਪੀ ਦੋਨਾਂ ਕੋਲ ਹੀ ਇਸ ਵੇਲੇ ਕੋਈ ਬਹੁਮਤ ਨਹੀਂ ਹੈਗਾ।
ਹੂੰ ਹੂੰ ਹੂੰ
ਔਰ ਜਿਨ੍ਹਾਂ ਲੋਕਾਂ ਦੇ ਜਿਸ ਤਰੀਕੇ ਨਾਲ ਫੌੜੀਆਂ ਲੈ ਕੇ ਖੜੇ ਹੋਣ ਵਾਲੀ ਗੱਲ ਹੈਗੀ ਆ, ਜਿਹੜੇ ਦੋ ਲੀਡਰ ਜਿਹੜੇ ਆਪਣੇ ਨਾਇਡੂ ਸਾਹਿਬ ਤੇ ਆਪਣੇ ਦੂਜਾ ਦੂਜੇ ਲੀਡਰ ਹੈਗੇ ਆ ਨਿਤੀਸ਼ ਕੁਮਾਰ ਜੀ, ਉਹਨਾਂ ਦੇ ਜੋ ਪਿਛਲੀ ਪੁਰਾਣੀ ਹਿਸਟਰੀ ਦੱਸਦੀ ਆ, ਉਹਨਾਂ ਦੇ ਉਹ ਕਿਸੇ ਵੇਲੇ ਵੀ ਚੁੱਭੀ ਵੱਜ ਸਕਦੀ ਆ।
ਬਿਲਕੁਲ, ਹਾਂਜੀ, ਨਿਤੀਸ਼ ਕੁਮਾਰ, ਹਾਂਜੀ, ਹੂੰ
ਔਰ ਗਵਰਨਮੈਂਟ ਦੀ ਨੂੰ ਆਪਾਂ ਸਟੇਬਲ ਗਵਰਨਮੈਂਟ ਨਹੀਂ ਕਹਿ ਸਕਦੇ, ਇਹ ਕਿਸੇ ਵੇਲੇ ਵੀ ਡਿੱਗ ਵੀ ਸਕਦੀ ਆ।
ਹਾਂਜੀ।
ਦੂਜੀ ਰਹੀ ਗੱਲ ਇਹੋ, ਜਦੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਵਿੱਚ ਜਾਂ ਸਰਬਜੀਤ ਸਿੰਘ ਦੇ ਬਾਰੇ ਵਿੱਚ, ਸਰਬਜੀਤ ਸਿੰਘ ਨੇ ਜਾਂ ਅੰਮ੍ਰਿਤਪਾਲ ਸਿੰਘ ਨੇ, ਇਹਨਾਂ ਦੋਨਾਂ ਨੇ ਗੱਲ ਇੱਕ ਗੱਲ ਕਹੀ ਆ, ਜਾਂ ਜਿਸ ਤਰੀਕੇ ਕਹਿੰਦੇ ਨਾ ਕਿ ਸੱਪ ਦੇ ਤੋਂ ਡਰ ਨਹੀਂ, ਉਹਦੀ ਜਿਹੜੀ ਪੈੜ ਤੋਂ ਉਹ ਤੋਂ ਵੀ ਡਰ ਲੱਗਦਾ ਹੈਗਾ।
ਹਾਂਜੀ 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 ਹੂੰ ਹੂੰ
ਇਸ ਲਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡਣ ਤੋਂ ਇਹ ਗੁਰੇਜ਼ ਇਸ ਕਰਕੇ ਕਰ ਰਹੇ ਆ ਕਿ ਉਹ ਜੋ ਪੁਰਾਣਾ ਜੋ ਉਹਨਾਂ ਦਾ ਜੋ ਬੋਲ ਰਹੇ ਸੀ ਵੀ ਉਹੀ ਕੁਝ ਦੁਬਾਰਾ ਨਾ ਫੇਰ ਸ਼ੁਰੂ ਹੋ ਜਾਏ।
ਹੂੰ
ਪਰ ਜੋ ਲੱਗ ਰਿਹਾ ਹੈਗਾ ਉਹਦੇ ਵਿੱਚ ਮੈਨੂੰ ਇਹ ਲੱਗ ਰਿਹਾ ਵੀ ਇਹ ਉਸ ਨੌਬਤ ਤੱਕ ਅਜੇ ਗੱਲ ਜਾਣ ਦੀ ਦੂਰ ਦੀ ਗੱਲ ਹੈਗੀ ਆ, ਕਿਉਂਕਿ ਅਜੇ ਤੱਕ ਜਿਹੜੀ ਗਵਰਨਮੈਂਟ ਬਣੀ ਹੈਗੀ ਆ ਉਹ ਆਪ ਖੁਦ ਸਟੇਬਲ ਨਹੀਂ ਹੈਗੀ।
ਹੂੰ ਹੂੰ ਹੂੰ
ਦੂਜੀ ਰਹੀ ਗੱਲ ਇਹੋ ਵੀ ਇਹ ਦੋਨੇ ਜਿਹੜੇ ਉਮੀਦਵਾਰ ਨਵੇਂ ਆਜ਼ਾਦ ਤੌਰ ਤੇ ਪਹੁੰਚੇ ਆ, ਜਿੱਥੇ ਤੱਕ ਮੈਂ ਇਹ ਸਮਝਦਾ ਹੈਗਾ ਵੀ ਇਹ ਸਿੱਖੀ ਰਵਾਇਤਾਂ ਨੂੰ, ਪੰਜਾਬ ਦੇ ਜੋ ਸਾਡੇ ਹੱਕ ਹੈਗੇ ਉਹਨਾਂ ਦੇ ਬਾਰੇ ਵਿੱਚ, ਬੰਦੀ ਸਿੰਘਾਂ ਦੇ ਬਾਰੇ ਵਿੱਚ, ਪੰਜਾਬ ਦੇ ਜਿਹੜੀ ਆਪਣਾ ਰਾਜਧਾਨੀ ਦੇ ਸੰਬੰਧ ਵਿੱਚ, ਮੈਂ ਜੋ ਆਪਾਂ ਜਿਹਨੂੰ ਅਨੰਦਪੁਰ ਸਾਹਿਬ ਦਾ ਮਤਾ ਕਹਿ ਸਕਦੇ ਹੈਗੇ ਆ,
ਹੂੰ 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 ਹਾਂਜੀ ਬਿਲਕੁਲ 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 ਮੈਂ ਇਧਰ ਹੀ ਆਉਣ ਲੱਗਾ ਸੀ। ਹਾਂਜੀ।
ਉਸ ਮਤੇ ਨੂੰ, ਉਹਨਾਂ ਖਿਆਲਾਂ ਨੂੰ, ਜਿਹੜੇ ਉਹ ਖਿਆਲ ਹੈਗੇ ਉਹਨਾਂ ਖਿਆਲਾਂ ਨੂੰ ਮੁੱਖ ਰੱਖ ਕੇ ਜਿਹੜੀ ਪਾਰਟੀ ਵੀ ਉਸ ਪਾਸੇ ਨੂੰ ਥੋੜਾ ਝੁਕਾ ਦੇਗੀ, ਮੈਨੂੰ ਲੱਗਦਾ ਵੀ ਉਸ ਪਾਸੇ ਜਾਣਗੇ।
ਹੂੰ ਹੂੰ ਪਰ ਚੌਹਾਨ ਸਾਹਿਬ, ਮੈਂ ਤੁਹਾਨੂੰ ਇੱਕ ਮਿੰਟ ਲਈ ਇੱਥੇ ਰੋਕੂੰਗਾ, ਖਾਸ ਕਰਕੇ ਸੋਸ਼ਲ ਮੀਡੀਆ ਤੇ ਵੀ ਬਰਾੜ ਸਾਹਿਬ ਵੀ ਮੈਨੂੰ ਸਤਿ ਸ੍ਰੀ ਅਕਾਲ ਕਹਿ ਰਹੇ, ਉਹਨਾਂ ਨੇ ਵੀ ਤੁਹਾਨੂੰ ਵੀ ਸਪੈਸ਼ਲੀ ਉਹਨਾਂ ਨੇ ਸਤਿ ਸ੍ਰੀ ਅਕਾਲ ਕਹੀ ਹੈ। ਨਾਲ ਸਾਹਿਬ ਗਿੱਲ ਸਾਹਿਬ ਵੀ ਸਾਨੂੰ ਸੁਣ ਰਹੇ ਆ, ਨਾਲ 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 ਇੰਦਰ ਇੰਦਰ ਬਾਈ ਦਾ ਵੀ ਮੈਸੇਜ ਮੈਨੂੰ ਆ ਰਿਹਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਆ। ਔਰ ਤੁਹਾਨੂੰ ਵੀ ਉਹ ਸਤਿ ਸ੍ਰੀ ਅਕਾਲ ਕਹਿ ਰਹੇ, ਕਹਿੰਦੇ ਤੁਸੀਂ ਬਹੁਤ ਵਧੀਆ ਗੱਲਬਾਤ ਕਰਦੇ ਆ। ਤੇ ਖਾਸ ਕਰਕੇ ਜੇ ਅੱਜ ਆਪਾਂ ਕੌਮ ਦੇ ਵਿੱਚ ਵੀ, ਖਾਸ ਕਰਕੇ ਜੇ ਆਪਾਂ ਇੱਥੇ ਬੈਠੇ ਆ ਸੱਤ ਸਮੁੰਦਰ ਪਾਰ ਤੇ ਆਪਾਂ ਪੰਜਾਬ ਦੀ ਗੱਲ ਕਰੀਏ, ਖਾਸ ਕਰਕੇ ਉੱਥੋਂ ਇਹ ਵਾਈਬਸ ਜਿਹੜੀ ਆ ਰਹੀ ਆ, ਉਹ ਕਹਿੰਦੇ ਵੀ ਹੁਣ ਇਹ ਦੋ ਜਿਹੜੇ ਯੋਧੇ ਆਪਣੇ ਉੱਥੇ ਜਿੱਤੇ ਆ, ਇਹਨਾਂ ਨੇ ਜਾ ਕੇ ਉੱਥੇ ਕਿਹੜੇ ਪਾਸੇ ਨੂੰ ਬੈਠਣਗੇ, ਕਿਹਦਾ ਹਾਂ ਦਾ ਨਾਰਾ ਮਾਰਨਗੇ। ਜੇ ਕਾਂਗਰਸ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਦੇ ਆ ਉਹ ਸਰਬਜੀਤ ਸਿੰਘ, ਉਹ ਫਿਰ ਉੱਥੋਂ ਕੀ ਗੱਲ ਬਣਨੀ ਆ? ਜੇ ਬੀਜੇਪੀ ਦੇ ਆ, ਉਹ ਤੁਹਾਨੂੰ ਪਤਾ ਆਰਐਸਐਸ ਦੀ ਗੱਲ ਚੱਲਣੀ ਆ। ਪਰ ਜੇ ਹੁਣ ਅੱਜ ਜੇ ਆਪਾਂ ਕੌਮ ਦੀ ਗੱਲ ਕਰੀਏ ਜਾਂ ਇੱਕ ਇੱਕ ਪਾਸਾ ਜੇ ਆਪਾਂ ਗੱਲਬਾਤ ਕਰੀਏ, ਪਰ ਇਹ ਬੜਾ ਹੀ ਦੋ ਚਿੱਤੀ ਹੋਇਆ ਪਿਆ ਆ। ਜਿਹੜੇ ਕੰਮ ਆਪਾਂ ਖਾਸ ਸੱਤ ਸਮੁੰਦਰੋਂ ਪਾਰ ਆਪਾਂ ਬੈਠੇ ਆ, ਆਪਣੇ ਮਨਾਂ ਦੇ ਵਿੱਚ ਇਹ ਬਹੁਤ ਹੀ ਇਸ ਵੇਲੇ ਇੱਕ ਇੱਕ ਭੰਬਲ ਭੂਸਾ ਜਿਹਾ ਪੈਣ ਨੂੰ ਫਿਰਦਾ ਵੀ ਕੀ ਬਣੂਗਾ, ਇਹ ਦੋ ਯੋਧੇ ਕਿਹੜੇ ਵਾਲੇ ਪਾਸੇ ਨੂੰ ਗੱਲਬਾਤ ਕਰਨਗੇ। ਪਰ ਜਿਹੜੀ ਅੱਜ ਦੀ ਆਪਾਂ ਗੱਲਬਾਤ ਕਰ ਰਹੇ, ਹਲਕੀ ਫੁਲਕੀ ਗੱਲ ਆ, ਪਰ ਜੇ ਅੱਜ ਕੌਮ ਦੀ ਗੱਲ ਕਰਨੀ ਹੋਵੇ ਜਾਂ ਕੋਈ ਗੱਲਬਾਤ ਆ, ਤੇ ਅੱਜ ਜੇ ਅਸੀਂ ਉਹਨਾਂ ਦੇ ਵਿੱਚ ਜਾ ਕੇ ਬੈਠਾਂਗੇ, ਜੇ ਉੱਥੇ ਜਾ ਕੇ ਜਿੱਦਾਂ ਆਪ ਜੀ ਦੀ ਗੱਲ ਵੀ ਕੀਤੀ ਆ, ਆਪ ਜੀ ਦੀ ਮੈਂ ਗੱਲ ਵੱਡੀ ਕਰੂੰਗਾ, ਜੇ ਉੱਥੇ ਜਾ ਕੇ ਸਾਡੇ ਦੋ ਬੰਦੇ ਬੈਠੇ ਹੋਣਗੇ, ਸ਼ਾਇਦ ਕੋਈ ਕੌਮ ਦੀ ਗੱਲ ਅੱਗੇ ਵਧੀਆ ਕਰ ਸਕਣਗੇ। ਜੇ ਇਹਨਾਂ ਨੂੰ ਇੱਕ ਪਾਸਾ ਤਾਂ ਰੱਖਣਾ ਹੀ ਪੈਣਾ। ਪਰ ਤੁਹਾਡਾ ਨਜ਼ਰੀਆ ਕੀ ਕਹਿੰਦਾ, ਇਹ ਕਿਹੜੇ ਵਾਲੇ ਪਾਸੇ ਨੂੰ ਗੱਲਬਾਤ ਕੀ ਰੱਖ ਕੇ ਕਿੱਧਰ ਨੂੰ ਤੁਰਨਗੇ?
ਦੇਖੋ ਮੇਜਰ ਸਿੰਘ ਜੀ, ਜਿਹੜੀ ਲੋਕਾਂ ਦੀ ਜਿਸ ਆਸ ਦੇ ਉੱਤੇ ਲੋਕਾਂ ਨੇ ਇਹਨਾਂ ਨੂੰ ਅੱਗੇ ਲਿਆਂਦਾ ਹੈਗਾ,
ਹਾਂਜੀ। ਹੂੰ
ਇਹ ਖੁਦ ਉਸ ਵਿਚਾਰਧਾਰਾ ਦੇ ਵੀ ਹੈਗੇ ਆ।
ਬਿਲਕੁਲ।
ਔਰ ਦੂਜੇ ਪਾਸੇ ਇਹ ਹੈ, ਅੱਜ ਦੇ ਜ਼ਮਾਨੇ ਦੇ ਵਿੱਚ ਪੋਲੀਟੀਸ਼ੀਅਨ ਉਹੀ ਅੱਗੇ ਜਾ ਸਕਦਾ ਹੈਗਾ ਜਿਹੜਾ ਲੋਕਾਂ ਦੇ ਖਿਆਲਾਂ ਦੀ ਤਰਜਮਾਨੀ ਕਰਦਾ ਹੋਵੇ।
ਹੂੰ ਬਿਲਕੁਲ ਸਹੀ। ਹੂੰ ਬਿਲਕੁਲ।
ਠੀਕ ਹੈ, ਜਿਹੜਾ ਜੇ ਹੁਣ ਅਸੀਂ ਦੇਖੋ ਜਿਹੜੀ ਬਹੁਤੀ ਗਿਣਤੀ ਹੈਗੀ, ਮੈਂ ਤੁਹਾਨੂੰ ਉਸ ਪਾਸੇ ਵੀ ਲੈ ਜਾਂਦਾ, ਬਹੁਤੀ ਗਿਣਤੀ ਤੇ ਅਸੀਂ ਰੈਫਰੈਂਡਮ ਕਰਾ ਕੇ ਖਾਲਿਸਤਾਨ ਦੀ ਗੱਲ ਕਰ ਰਹੀ ਆ,
ਹਾਂਜੀ। ਹੂੰ ਹੂੰ
ਠੀਕ ਹੈ, ਪਰ ਜਿਸ ਤੱਕ ਮੈਂ ਇਹ ਸਮਝਦਾ ਹੈਗਾ ਵੀ ਉਹਨਾਂ ਨੇ ਜਾ ਕੇ ਪਾਰਲੀਮੈਂਟ ਦੇ ਵਿੱਚ ਖਾਲਿਸਤਾਨ ਦੀ ਗੱਲ ਸਿੱਧੀ ਅਜੇ ਨਹੀਂ ਕਰਨਗੇ ਉਹ।
ਹੂੰ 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 ਹੂੰ
ਘੱਟੋ ਘੱਟ ਜਿਹੜੀ ਆ ਉਹ ਅਨੰਦਪੁਰ ਸਾਹਿਬ ਦੇ ਮਤੇ ਵਾਲੀ ਬੋਲੀ ਤੇ ਬੋਲ ਸਕਦੇ ਆ ਨਾ ਉਹ।
ਹੂੰ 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 ਨਹੀਂ, ਅੱਗੇ ਚੌਹਾਨ ਸਾਹਿਬ ਜਦ ਥੋੜਾ ਇੱਕ ਵਾਰੀ ਫੇਰ ਰੋਕਦਾ ਆ, ਜਦੋਂ ਅੱਗੇ ਮਾਨ ਸਾਹਿਬ ਪਹਿਲਾਂ ਸੀਗੇ, ਅੱਗੇ ਉਹ ਇਕੱਲੇ ਸੀਗੇ, ਚਲੋ ਹੁਣ ਆਪਣੇ ਦੋ ਉੱਥੇ ਗਏ ਆ, ਔਰ ਖਾਸ ਕਰਕੇ ਜੇ ਕੋਈ ਸਿੱਖੀ ਦੀ ਗੱਲ ਜਾਂ ਅੱਗੇ ਇਹ ਚੀਜ਼ਾਂ ਦੀ ਗੱਲ ਜੇ ਆਪਣਾ ਜਾ ਕੇ ਇਹਦੇ ਵਧੀਆ ਆਪਣਾ ਪੱਖ ਰੱਖਣ, ਜੇ ਦੋਵੇਂ ਗੱਲਬਾਤ ਕਰਨ ਤਾਂ ਕਿਹੜੇ ਪਾਸੇ ਨੂੰ ਇਹ ਹਾਂ ਦਾ ਨਾ ਜੇ ਲੱਗਦਾ ਵੀ ਕਾਂਗਰਸ ਇਹ ਕਹੂਗੀ ਵੀ ਹਾਂ ਅਸੀਂ ਆ ਤੁਹਾਡੀਆਂ ਮੰਗਾਂ ਮੰਗਦੇ ਆ, ਜਾਂ ਬੀਜੇਪੀ ਕਹੂਗੀ ਜੇ ਆਪਣੀਆਂ ਮੰਗਾਂ ਰੱਖਣਗੇ, ਤੁਹਾਡਾ ਨਜ਼ਰੀਆ ਇਹਦੇ ਵਿੱਚ ਕੀ ਆ?
ਦੇਖੋ ਮੇਜਰ ਸਿੰਘ ਜੀ, ਉਹ ਕਹਿੰਦੇ ਹੁੰਦੇ ਵੀ ਹਥਿਆਰ ਕਹਿੰਦੇ ਕਿਹੜਾ ਵਧੀਆ,
ਹੂੰ
ਤੇ ਦੋ ਸਿਆਣੇ ਬੰਦੇ ਨੇ ਜਵਾਬ ਦਿੱਤਾ ਵੀ ਜਿਹੜਾ ਮੌਕੇ ਤੇ ਕੰਮ ਆ ਜਾਏ।
ਬਿਲਕੁਲ ਸਿਆਣੀ ਗੱਲ। ਹੂੰ ਹੂੰ ਬਿਲਕੁਲ ਸਿਆਣੀ।
ਠੀਕ ਹੈ, ਜਿਹੜੀ ਅੱਜ ਦੇ ਟਾਈਮ ਦੇ ਵਿੱਚ ਇਹ ਗੱਲ ਕਹਿਣੀ ਅਜੇ ਇਹ ਔਖੀ ਲੱਗਦੀ ਹੈ ਮੈਨੂੰ ਇਹੋ, ਪਰ ਦੂਜੇ ਪਾਸੇ ਇਹ ਆ, ਮੈਂ ਤੁਹਾਨੂੰ ਇੱਕ ਹਕੀਕਤ ਦੀ ਗੱਲ ਦੱਸਦਾ ਨਾ ਤੁਹਾਨੂੰ, ਜੋ ਇਸ ਵੇਲੇ ਸਿੱਖ ਕੌਮ ਦੇ ਵਿੱਚ ਦੁਨੀਆ ਭਰ ਦੇ ਵਿੱਚ ਜਾਂ ਬਾਹਰਲੀਆਂ ਗਵਰਨਮੈਂਟਾਂ ਦੇ ਵਿੱਚ ਜਿਹੜਾ ਇੱਕ ਪ੍ਰਭਾਵ ਬਣਾਉਣਾ ਚਾਹੁੰਦੀ ਸੀ ਉਹ ਬਣ ਚੁੱਕਿਆ ਹੈਗਾ।
ਹੂੰ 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 ਹੂੰ
ਠੀਕ ਹੈ, ਤੇ ਉਸ ਖਿਆਲ ਦੇ ਮੁਤਾਬਕ ਜਿਹੜਾ ਹੈਗਾ ਜਿਹੜੇ ਇਹ ਦੋਨੇ ਬੰਦੇ ਹੈਗੇ ਆ, ਇਹ ਕੋਈ ਸੀਨੀਅਰ ਜਾਂ ਬਹੁਤ ਵੱਡੇ ਪੁਰਾਣੀ ਉਮਰ ਦੇ ਵੱਡੇ ਜਿਹੜੇ ਹੈਗੇ ਨਾ, ਜਿਸ ਤਰੀਕੇ ਮਾਨ ਸਾਹਿਬ ਹੈਗੇ ਆ, ਇਹ ਦੋਨੇ ਨੌਜਵਾਨ ਆ।
ਹੂੰ ਹੂੰ ਹਾਂਜੀ,
ਨੌਜਵਾਨ ਜਿਹੜਾ ਹੁੰਦਾ ਉਹਦੇ ਮਨ 'ਚ ਬਹੁਤ ਵਿਚਾਰ ਹੁੰਦੇ ਆ ਔਰ ਉਹ ਮੌਕੇ ਦੇ ਹਿਸਾਬ ਦੇ ਨਾਲ ਅੱਜ ਦੇ ਟਾਈਮ ਦੇ ਹਿਸਾਬ ਦੇ ਨਾਲ ਬਹੁਤ ਸਾਰੀ ਚੇਂਜਸ ਕਰ ਸਕਦਾ ਆ।
ਬਿਲਕੁਲ ਬਿਲਕੁਲ ਸਹੀ ਗੱਲ। ਹੂੰ ਹੂੰ
ਠੀਕ ਹੈ, ਔਰ ਉਹਦੇ ਵਿੱਚ ਮੈਨੂੰ ਜਿਹੜੀ ਮੈਂ ਤੁਹਾਨੂੰ ਪਹਿਲੇ ਗੱਲ ਕਹੀ ਹੈਗੀ ਆ ਵੀ ਅੱਜ ਸਿੱਖ ਕੌਮ ਜਿਹੜੀ ਹੈਗੀ ਆ ਜਿਸ ਮੋੜ ਤੇ ਜਾ ਕੇ ਪਹੁੰਚ ਚੁੱਕੀ ਆ, ਪੰਜਾਬ ਦੀ ਜਿਹੜੀ ਜਨਤਾ ਪਹੁੰਚ ਚੁੱਕੀ ਆ, ਜਿਹੜੀ ਲੋਕ ਦੁਨੀਆ ਭਰ 'ਚ ਇੱਕ ਆਪਣੀ ਵੇਵ ਬਣਾ ਚੁੱਕੀ ਆ, ਉਸ ਵੇਵ ਨੂੰ ਜਿਹੜਾ ਹੈਗਾ ਇਹ ਉਸ ਵੇਵ ਤੋਂ ਇਹਨੂੰ ਢਾਹ ਨਹੀਂ ਲਾਉਣਗੇ ਜਿਸ ਤੱਕ ਮੈਂ ਕਹਾਂਗਾ ਇਹੋ।
ਹੂੰ ਹਾਂਜੀ, ਹੂੰ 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 ਹੂੰ
ਲੇਕਿਨ ਇਹ ਹੈ ਕਿ ਹੁਣ ਦੂਜੀ ਜਿਹੜੀ ਗਵਰਨਮੈਂਟ ਚਾਹੇ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ, ਜੇ ਤੁਸੀਂ ਇਹ ਕਹੋ ਵੀ ਬਿੱਛੂ ਦੰਦੀ ਕਿਹੜੀ ਵੱਢਦਾ ਹੈਗਾ, ਚਾਹੇ ਵੱਡਾ ਹੋਵੇ ਛੋਟਾ ਹੋਵੇ, ਦੰਦੀ ਇੱਕੋ ਜਿਹੀ ਵੱਢਦੇ ਆ।
ਹੂੰ ਹੂੰ ਇੱਕੋ ਜਿਹੀ ਵੱਢੂਗਾ, ਬਿਲਕੁਲ ਸਿਆਣੀ ਗੱਲ ਆ। ਹੂੰ ਹੂੰ
ਠੀਕ ਹੈ, ਲੇਕਿਨ ਹੁਣ ਇਹ ਹੈ ਵੀ ਇਹਨਾਂ 'ਚ ਕੋਈ ਵੀ ਆਵੇ, ਇਹਨਾਂ ਨੂੰ ਸਿੱਖਾਂ ਦੀ ਗੱਲ ਹੁਣ ਕੌਮ ਦੀ ਪੰਜਾਬ ਦੀ ਗੱਲ ਮੰਨਣੀ ਪੈਣੀ ਹੈ ਕਿਸੇ ਹੱਦ ਤੱਕ।
ਹੂੰ ਬਿਲਕੁਲ। ਚੌਹਾਨ ਸਾਹਿਬ, ਜੇ ਆਪਾਂ ਥੋੜਾ ਜਿਹਾ ਪਿੱਛੇ ਚੱਲ ਜਾਈਏ, ਜੇ ਬਾਨਵੇਂ ਚੁਰਾਨਵੇਂ ਦੇ ਦਹਾਕੇ ਵਿੱਚ ਚੱਲ ਜਾਈਏ, ਜਦੋਂ ਬਾਦਲ ਸਾਹਿਬ ਨੇ ਔਰ ਅੱਖਾਂ ਬੰਦ ਕਰਕੇ ਹੀ ਬੀਜੇਪੀ ਨਾਲ ਰਾਜੀਨਾਮਾ ਕਰ ਲਿਆ ਜੀ, ਵੀ ਉਹ ਪੂਰੀ ਗੱਲਬਾਤ ਕਰਤੀ, ਸਿਰਫ ਉਹਨਾਂ ਨੇ ਕੀ ਕਿਹਾ ਸੀਗਾ ਵੀ ਮੇਰੇ ਪਰਿਵਾਰ ਨੂੰ ਤੁਸੀਂ ਮੰਤਰੀ ਸ਼ੰਤਰੀ ਬਣਾ ਦਿਓ, ਪਰ ਬਾਕੀ ਕੌਮ ਨੂੰ ਜਿੱਥੇ ਮਰਜ਼ੀ ਜਾਵੇ, ਅਸੀਂ ਤਾਂ ਸੇਵਾ ਕਰਨੀ ਹੈ। ਰਾਜ ਤਾਂ ਉਹਨਾਂ ਨੇ ਕੀਤਾ ਨਹੀਂ ਸੀਗਾ। ਪਰ ਜੇ ਇਹ ਅੱਜ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਖਾਲਸਾ, ਜੇ ਬਾਈ ਇਹ ਦੋਵੇਂ ਜਾਣੇ ਆਪਣੇ ਉੱਥੇ ਪੂਰੇ ਸਦਰ ਹੋ ਕੇ ਔਰ ਪੂਰੇ ਆਪਣੇ ਪੰਜਾਬ ਦੇ ਹੱਕ ਦੇ ਵਿੱਚ ਨਾਰਾ ਮਾਰਨਗੇ, ਤੇ ਮੈਨੂੰ ਇਦਾਂ ਲੱਗ ਰਿਹਾ ਵੀ ਜੇ ਗੁਰੂ ਮਹਾਰਾਜ ਚੜ੍ਹਦੀਆਂ ਕਲਾਂ ਤਵੇ, ਕਿਉਂ ਪੰਜਾਬੀ ਆਪਾਂ ਸਾਰੇ ਇੱਥੇ ਇਸ ਕੰਟਰੀਆਂ 'ਚ ਬੈਠੇ ਆ ਸੱਤ ਸਮੁੰਦਰ ਪਰ, ਵੀ ਦੋ ਹਜ਼ਾਰ ਸਤਾਈ ਦੀ ਜਿਹੜੀ ਪੈੜ ਸ਼ੁਰੂਆਤ ਹੋ ਗਈ ਆ। ਹੂੰ
ਇਹ ਮੇਜਰ ਸਿੰਘ ਜੀ, ਤੁਸੀਂ ਜਿਹੜੀ ਗੱਲ ਕੀਤੀ ਆ ਉਹਦੇ ਵਿੱਚ ਕੋਈ ਇਹਦੇ ਵਿੱਚ ਅਤਕਥਨੀ ਨਹੀਂ ਇਸ ਵੇਲੇ ਹੈਗੀ।
ਹੂੰ
ਜਿਹੜੀ ਪ੍ਰਕਾਸ਼ ਸਿੰਘ ਬਾਦਲ ਤੁਸੀਂ ਗੱਲ ਕਰਦੇ ਹੈਗੇ ਆ, ਪ੍ਰਕਾਸ਼ ਸਿੰਘ ਬਾਦਲ ਦੇ ਕੰਡੇ ਬੀਜੇ ਤੇ ਹੁਣ ਕੌਮ ਤੇ ਔਰ ਉਹਨਾਂ ਦੀ ਪਾਰਟੀ ਹੁਣ ਹਲੇ ਭੁਗਤ ਰਹੀ ਆ ਨਾ ਇਸ ਵੇਲੇ।
ਹਾਂਜੀ, ਬਿਲਕੁਲ। ਹੂੰ ਬਿਲਕੁਲ ਸਹੀ ਗੱਲ ਤੁਹਾਡੀ। ਹੂੰ ਹੂੰ
ਜੇ ਉਹਨਾਂ ਨੇ ਇਦਾਂ ਦੇ ਕੰਮ ਕੀਤੇ ਹੋਏ ਹੈਗੇ ਸੀਗੇ ਤਾਂ ਹੁਣ ਭੁਗਤ ਵੀ ਉਹੀ ਰਹੇ ਆ ਨਾ ਇਸ ਵੇਲੇ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਕਿੱਥੇ ਉਹ ਰਾਜ ਕਰਦੇ ਸੀ ਤੇ ਕਿੱਥੇ ਇਸ ਵੇਲੇ ਹੁਣ ਜ਼ਮਾਨਤਾਂ ਜ਼ਬਤ ਹੋ ਕੇ ਸਾਰਾ ਵਿਹਲੇ ਹੋ ਗਏ ਉਹ।
ਹੂੰ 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 ਹੂੰ
ਠੀਕ ਹੈ, ਪਰ ਅੱਜ ਦਾ ਜਿਹੜਾ ਯੁੱਗ ਹੈਗਾ ਆ ਉਹਦੇ ਵਿੱਚ ਜਿਹੜੇ ਇਹ ਦੋ ਸਿੰਘ ਜਿਹੜੇ ਅੱਗੇ ਆਏ ਆ, ਇਹਨਾਂ ਦੇ ਨਾਲ ਇੱਕ ਨਵੀਂ ਇੰਡੀਕੇਸ਼ਨ ਇਹ ਸ਼ੁਰੂ ਹੋ ਗਈ ਆ।
ਹੂੰ ਹੂੰ
ਹੁਣ ਜ਼ਰੂਰੀ ਨਹੀਂ ਵੀ ਅਗਲੀ ਵਾਰੀ ਕਾਂਗਰਸ ਜਾਂ ਅਕਾਲੀ ਦਲ ਹੀ ਮੂਹਰੇ ਆਊਗਾ।
ਹੂੰ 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 ਹੂੰ
ਅੱਗੇ ਉਹਨਾਂ ਵਿੱਚ ਪਹਿਲੇ ਆਮ ਆਦਮੀ ਪਾਰਟੀ ਸ਼ੁਰੂ ਹੋ ਗਈ ਸੀ, ਹੁਣ ਜਿਹੜੀ ਅਗਲੀ ਗੱਲ ਹੈਗੀ ਆ ਉਹਦਾ ਜਿਹੜਾ ਰਿਸਪੌਂਸ ਮਿਲਿਆ ਹੈਗਾ, ਦੇਖੋ ਤੁਸੀਂ ਦੋਨੇ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਜਿਹੜੇ ਆ ਬਹੁਤ ਵੱਡੀ ਗਿਣਤੀ ਨਾਲ ਜਿੱਤੇ ਆ ਉਹ।
ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ
ਠੀਕ ਹੈ, ਲੋਕਾਂ ਨੇ ਪਿੰਡਾਂ ਦੇ ਵਿੱਚ ਦੂਜੇ ਲੋਕਾਂ ਨੂੰ ਵੜਨ ਨਹੀਂ ਦਿੱਤਾ ਹੈਗਾ।
ਬਿਲਕੁਲ। ਹੂੰ
ਔਰ ਜੇ ਉਹਨਾਂ ਚੀਜ਼ਾਂ ਦੇ ਖਿਆਲ ਦੇ ਮੁਤਾਬਕ ਜਿਹੜੀ ਅੱਗੋਂ ਆਉਣ ਵਾਲੇ ਇਲੈਕਸ਼ਨ ਹੈਗੇ ਆ, ਇਹਦੇ ਵਿੱਚ ਪੋਸੀਬਿਲਿਟੀ ਜਿਹੜਾ ਕਿ ਉਹਨਾਂ ਨੇ ਕਿਹਾ ਵੀ ਹੈਗਾ ਵੀ ਅਸੀਂ ਇਹਨੂੰ ਜਿਹੜੀ ਹੈਗੀ ਆ ਇਸ ਪਾਰਟੀ ਨੂੰ ਇਸ ਖਿਆਲ ਦੇ ਲੋਕਾਂ ਨੂੰ ਅੱਗੇ ਲਿਆ ਕੇ ਅਸੀਂ ਗਵਰਨਮੈਂਟ ਦੀ ਬਣਾਵਾਂਗੇ।
ਹੂੰ ਹੂੰ
ਹੁਣ ਇਹ ਹੈਗਾ ਜਿਹੜਾ ਆਉਣ ਵਾਲਾ ਟਾਈਮ ਹੈਗਾ ਉਹ ਹੈਗਾ ਕਰੋ ਜਾਂ ਮਰੋ ਦੇ ਉੱਤੇ ਗੱਲ ਆਏਗੀ। ਇਹੋ ਹੋ ਸਕਦਾ ਜੇ ਅਕਾਲੀ ਦਲ ਜਿਹੜਾ ਹੈ, ਅਕਾਲੀ ਦਲ ਫੇਲ ਕਿਉਂ ਹੋਇਆ ਹੈਗਾ?
ਹੂੰ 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 ਹੂੰ
ਅਕਾਲੀ ਦਲ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੈਗੀ ਸੀ ਔਰ ਉਹ ਜਿਹੜੇ ਜਥੇਦਾਰ ਉਸ ਵੇਲੇ ਹੁੰਦੇ ਸੀ ਉਹ ਬਾਦਲ ਵਾਂਗੂ ਪੈਸੇ ਇਕੱਠੇ ਨਹੀਂ ਕਰਦੇ ਸੀ ਉਹ, ਤੇ ਉਹਨਾਂ ਦੇ ਕਸ਼ਹਿਰਾ ਮੋਢੇ ਤੇ ਹੁੰਦਾ ਸੀ ਤੇ ਉਹ ਸੁੱਕੀ ਰੋਟੀ ਖਾ ਕੇ ਤੇ ਲੋਕਾਂ ਦੀ ਸੇਵਾ ਕਰਦੇ ਸੀਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਹੂੰ ਬਿਲਕੁਲ ਬਿਲਕੁਲ। ਹੂੰ
ਤੇ ਔਰ ਉਹ ਜਿਹੜੇ ਆਮ ਲੋਕਾਂ ਦੇ ਵਿੱਚ ਉਹਨਾਂ ਦਾ ਇਮੇਜ ਇਹ ਬਣਿਆ ਹੁੰਦਾ ਸੀ, ਕਹਿੰਦੇ ਸੀ ਆ ਗਏ ਨਿਹੰਗ ਤੇ ਦਰਵਾਜ਼ੇ ਖੋਲ ਦਿਓ ਨਿਸ਼ੰਗ।
ਨਿਸ਼ਾਨ, ਬਿਲਕੁਲ ਸਹੀ। ਹੂੰ ਹੂੰ
ਠੀਕ ਹੈ, ਹੁਣ ਉਹ ਜਿਹੜਾ ਪ੍ਰਭਾਵ ਹੈਗਾ ਇਹਨਾਂ ਲੋਕਾਂ ਤੇ ਲੁੱਟ ਖੋਹ ਕੀਤੀ ਹੈਗੀ ਆ।
ਹੂੰ ਹੂੰ ਹੂੰ
ਔਰ ਰਹੀ ਗੱਲ ਜਿਹੜੀ ਬਾਦਲ ਸਾਹਿਬ ਦੀ ਗੱਲ ਕਰਦੇ ਹੈਗੇ ਆ, ਬਾਦਲ ਸਾਹਿਬ ਨੂੰ ਹੋਰ ਕਿਸੇ ਗੱਲ ਦਾ ਕੋਈ ਮਤਲਬ ਨਹੀਂ ਸੀਗਾ।
ਹੂੰ
ਉਹਨਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਲੁੱਟ ਖੋਹ ਕਰਕੇ ਜਿਹੜੀ ਬਣਾਈ ਆ ਉਹਨੂੰ ਬਚਾਉਣ ਲਈ ਅੱਗੇ ਵਿੱਚ ਅੱਗੇ ਆਏ ਸੀ।
ਹੂੰ ਹੂੰ ਪਰ ਚੌਹਾਨ ਸਾਹਿਬ, ਜੇ ਹੁਣ ਆਪਾਂ ਇੱਥੇ ਆਪਾਂ ਮੈਂ ਕਹੂੰਗਾ ਵੀ ਥੋੜਾ ਜਿਹਾ ਆਪਾਂ ਇੱਥੇ ਬਰੀਫ ਕਰਨਾ ਆ, ਤੇ ਮੈਂ ਕਹੂੰਗਾ ਵੀ ਜਿਹੜਾ ਅੱਜ ਖਾਸ ਕਰਕੇ ਆਪਾਂ ਗੱਲਬਾਤ ਕਰ ਰਹੇ ਹਾਂ, ਟਾਕ ਸ਼ੋਅ ਮੈਂ ਕਰਨ ਦਾ ਤੁਹਾਡੇ ਨਾਲ ਮੇਰਾ ਮਨ ਦਾ ਸੀਗਾ ਬਲਬਲਾ, ਮੈਂ ਕਹੂੰਗਾ ਵੀ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਖਾਲਸਾ, ਇਹਨਾਂ ਦੋਵਾਂ ਦੇ ਵਿੱਚੋਂ ਕਿਸ ਪਾਰਟੀ ਜਾ ਕੇ Delhi ਦੇ ਵਿੱਚ ਸਪੋਰਟ ਕਰਨਗੇ? ਜਦੋਂ ਉੱਥੇ ਜਾ ਕੇ ਵੋਟਾਂ ਦਾ ਆਖਿਰ ਕਿਤੇ ਨਾ ਕਿਤੇ ਪਾਉਣੀ ਪਊਗੀ ਨਾ, ਉਹਨੂੰ ਆਪਣੀ ਹਿਮਾਇਤ ਕਰਨੀ ਪਊਗੀ, ਕਿਹਨੂੰ ਕਰਨਗੇ? ਤੁਹਾਡਾ ਨਜ਼ਰੀਆ ਬਰੀਫ ਦੇ ਵਿੱਚ।
ਮੇਜਰ ਸਿੰਘ ਜੀ, ਜਿੱਥੇ ਤੱਕ ਮੈਨੂੰ ਇਹ ਗੱਲ ਦਾ ਪਤਾ ਹੈਗਾ, ਵੋਟ ਪਾਉਣਾ ਜੇ ਦੇਖੋ ਦੋਨੇ ਪਾਰਟੀਆਂ ਹੈਗੀਆਂ, ਜੇ ਦੋਨਾਂ ਵਿੱਚੋਂ ਸਾਡੇ ਪੰਜਾਬ ਦੇ ਹੱਕ ਵਿੱਚ ਗੱਲ ਕੋਈ ਨਹੀਂ ਹੋਊ ਤਾਂ ਵੋਟ ਪਾਉਣੀ ਕੋਈ ਜ਼ਰੂਰਤ ਨਹੀਂ ਹੈਗੀ।
ਹੂੰ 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 ਠੀਕ ਹੈ।
ਠੀਕ ਹੈ, ਉੱਥੇ ਬਹੁਤ ਸਾਰੇ ਏਦਾਂ ਵੀ ਹੈਗੇ ਆ ਜਿਹੜੇ ਵੋਟ ਨਹੀਂ ਪਾਉਂਦੇ ਹੈਗੇ।
ਹੂੰ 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 ਹੂੰ
ਠੀਕ ਹੈ, ਜਿੱਥੇ ਦੇਖੋ ਜਿੱਥੇ ਸਾਡੇ ਚਾਹੇ ਉਹ ਬੀਜੇਪੀ ਹੋਵੇ ਚਾਹੇ ਕਾਂਗਰਸ ਹੋਵੇ, ਜੇ ਸਾਡੇ ਪੰਜਾਬ ਦੇ ਲਈ ਕੌਮ ਦੇ ਲਈ ਜੇ ਉਹ ਇਸ਼ੂ ਦੇ ਉੱਤੇ ਕੋਈ ਕੋਈ ਹੈ ਹੀ ਨਹੀਂ, ਉਹਦਾ ਵੈਲਿਊ ਕੋਈ ਹੈ ਨਹੀਂ ਗੀ, ਤੇ ਫਿਰ ਵੋਟ ਪਾਉਣ ਦਾ ਕੀ ਆਈਡੀਆ ਹੋਊਗਾ?
ਹੂੰ ਬਿਲਕੁਲ। ਹੂੰ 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 ਬਿਲਕੁਲ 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 ਸਹੀ ਗੱਲ ਹੈ ਤੁਹਾਡੀ। ਹੂੰ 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 ਹੂੰ
ਠੀਕ ਹੈ ਨਾ, ਕੋਈ ਵੋਟ ਪਾਉਣੀ ਕੋਈ ਧੱਕੇ ਨਾਲ ਨਹੀਂ ਹੈਗਾ ਇਹੋ।
ਹੂੰ
ਜੇ ਵੋਟ ਜੇ ਸਾਡਾ ਇਸ਼ੂ ਨੂੰ ਕੋਈ ਸਪੋਰਟ ਮਿਲਦੀ ਹੋਏਗੀ ਫਿਰ ਤਾਂ ਜ਼ਰੂਰ ਵੋਟ ਪਾਉਣਗੇ ਉਹ, ਨਹੀਂ ਤਾਂ ਫਿਰ ਨਹੀਂ ਤਾਂ ਕੱਲ ਨੂੰ ਅਸੀਂ ਇਹੀ ਕਹਾਂਗੇ ਨਾ ਆਪਾਂ ਇਹੋ ਵੀ ਜਿੱਦਾਂ ਦੇ ਪਹਿਲੇ ਨਿਕਲੇ ਜੀ ਉਦਾਂ ਦੇ ਇਹ ਨਿਕਲੇ ਉਹ।
ਹੂੰ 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 ਤੇ ਮੈਂ ਧੰਨਵਾਦ। ਹੂੰ ਹੂੰ ਤੇ ਨਾਲ ਨਾਲ ਚੌਹਾਨ ਸਾਹਿਬ, ਨਾਲ ਨਾਲ ਸਾਡੇ ਬਿੱਟੂ, ਹਾਂ ਕਿਆ ਬਤਾ, ਬਿੱਟੂ ਬਾਈ ਜੀ ਹੁਣਾਂ ਦਾ ਮੈਸੇਜ ਆ ਰਿਹਾ ਆ। ਉਹਨਾਂ ਨੇ ਕੁਛ ਮੈਨੂੰ ਲਿਖਿਆ, ਹਾਂ ਉਹ ਕਿਆ ਬਤਾ, ਉਹਨਾਂ ਨੇ ਬਹੁਤ ਹੀ ਚੌਹਾਨ ਸਾਹਿਬ ਵਧੀਆ ਗੱਲ ਲਿਖੀ ਆ। ਉਹ ਕਹਿੰਦੇ ਆ ਬਈ ਮੇਜਰ ਭਾ ਵੀ ਚੌਹਾਨ ਸਾਹਿਬ ਨਾਲ ਇਹ ਗੱਲ ਜ਼ਰੂਰ ਜ਼ਿਕਰ ਕਰਿਓ ਵੀ ਜੇ ਖਾਸ ਕਰਕੇ ਦੋਵੇਂ ਜਾਣੇ ਜਾ ਕੇ ਆਪਣੀ ਗੱਲਬਾਤ ਕਰਨ ਇਹ ਔਰ ਆਪਣੇ ਮੁੱਦੇ ਰੱਖਣ, ਜਿਹੜੀ ਜਿਹੜੀ ਵੀ ਨਾ ਦੋਵਾਂ ਚੋਂ ਪਾਰਟੀ ਉਸ ਮੁੱਦੇ ਦੇ ਉੱਤੇ ਫੁੱਲ ਚਾੜੂਗੀ ਤੇ ਇਹਨਾਂ ਨੂੰ ਫਿਰ ਨਿਸ਼ੰਗ ਐ ਪੂਰਾ ਇੱਕ ਵਾਰੀ ਕਰਕੇ ਸਪੋਰਟ ਉਹਦੀ ਕਰਨੀ ਚਾਹੀਦੀ ਆ, ਖਾਸ ਕਰਕੇ ਜੇ ਅਸੀਂ ਅੱਗੇ ਵਧਣਾ ਆ। ਕਿਉਂ ਅੱਜ ਗਾਹਾਂ ਸਾਨੂੰ ਖਾਸ ਕਰਕੇ ਜਿਹੜੇ, ਹਾਂ ਬਾਈ, ਹਾਂ ਕਿਆ ਬਾਤ ਆ, ਬਾਈ ਜੀ ਨੇ ਉਹੀ ਗੱਲ ਲਿਖ ਦਿੱਤੀ ਆ ਜਿਹੜੀ ਮੈਂ ਬੋਲੀ ਆ। ਉਹਨਾਂ ਨੇ ਕਿਹਾ ਵੀ ਜਿਹੜਾ ਸਤਾਈ ਦੀ ਗੱਲਬਾਤ ਤੁਸੀਂ ਕਰ ਰਹੇ ਆ, ਇਲੈਕਸ਼ਨ ਜਿਹੜੀ ਆਉਣੀ ਆ ਦੋ ਹਜ਼ਾਰ ਚ, ਜੇ ਅੱਜ ਸਾਨੂੰ ਕਮਰ ਕੱਸਾ ਕੱਸਣਾ ਪੈਣਾ, ਕਿਸੇ ਨਾ ਕਿਤੇ ਪਾਸਿਓਂ ਦੀ ਆਪਾਂ ਨੂੰ ਅੱਗੇ ਨਿਕਲਣਾ ਪੈਣਾ ਆ। ਮੈਂ ਧੰਨਵਾਦ ਕਰੂੰਗਾ ਬਾਈ ਬਿੱਟੂ ਹੁਣਾਂ ਦਾ ਵੀ। ਤੇ ਚੌਹਾਨ ਸਾਹਿਬ ਐਂਡ 'ਚ ਹੋਰ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਮੈਂ ਤਾਂ ਜਿਹੜਾ ਹੈਗਾ ਇਸ ਵੇਲੇ ਸਾਨੂੰ ਇੱਕ ਆਸ ਹੋਈ ਹੈ ਉਹ ਇਹਨਾਂ ਦੋ ਸਿੰਘਾਂ ਦੇ ਅੱਗੇ ਆਉਣ ਦੇ ਨਾਲ, ਔਰ ਉਹ ਇਕੱਲੀ ਸਾਡੀ ਮੇਰੀ ਆਸ ਨਹੀਂ, ਤੁਹਾਡੀ ਵੀ ਆ ਔਰ ਸਾਰੇ ਪੰਜਾਬ ਵਾਸੀਆਂ ਪੰਜਾਬੀਆਂ ਦੀ ਆ।
ਹੂੰ ਹੂੰ ਹਾਂਜੀ ਬਿਲਕੁਲ। ਹੂੰ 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 ਹੂੰ
ਅਸੀਂ ਆਸ ਇਹੀ ਕਰਾਂਗੇ ਇਸ ਵੇਲੇ ਵੀ ਇਹ ਦੋ ਸਿੰਘ ਜਿਹੜੇ ਤੁਸੀਂ ਹੁਣ ਜਿਹੜੇ ਲਫ਼ਜ਼ ਅਖੀਰ ਤੇ ਬੋਲੇ ਹੈਗੇ ਨਾ ਜਿਹੜੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗੱਲ ਹੈਗੀ ਵੀ ਇਹ ਉਹਨਾਂ ਨੂੰ ਸੁਣਨਗੇ ਹੀ, ਇਹੋ ਉੱਥੇ ਜਾ ਕੇ ਆਪਣੇ ਇਹੋ ਗੱਲ ਜ਼ਰੂਰ ਰੱਖਣਗੇ ਉਹ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਔਰ ਉਹ ਗੱਲ ਜਿਹੜੀ ਹੈਗੀ ਆ, ਮੈਂ ਇਹੀ ਗੱਲ ਕਹਿ ਰਿਹਾ ਸੀਗਾ ਵੀ ਉਹ ਗੱਲ ਜਿਹੜੀ ਆ ਜੇ ਜਿਹਨੂੰ ਮੁਨਾਸਬ ਹੋਊਗੀ, ਜਿਹਨੂੰ ਚੰਗੀ ਲੱਗਦੀ, ਜਿਹੜੀ ਸਪੋਰਟ ਕਰੂਗਾ, ਅਸੀਂ ਉਹਦੇ ਵੱਲ ਜਾਵਾਂਗੇ ਨਾ ਉਸ ਗੱਲ ਨੂੰ।
ਹੂੰ ਬਿਲਕੁਲ ਬਿਲਕੁਲ। ਹੂੰ ਠੀਕ ਆ।
ਠੀਕ ਹੈ, ਜੇ ਨਹੀਂ ਉਹ ਕਰਨਗੇ ਫੇਰ ਤਾਂ ਹੁਣ ਕਿਤੇ ਜਿਸ ਤਰੀਕੇ ਨਾਲ ਅੱਜ ਕੱਲ੍ਹ ਲੋਕ ਕਈ ਹੁਣ ਕਹਿੰਦੇ ਹੀ ਆ ਨਾ ਇਸ ਵੇਲੇ ਵੀ ਆਮ ਆਦਮੀ ਪਾਰਟੀ ਵਾਲੇ ਜੀ ਲੀਡਰ ਸਾਰੇ ਜਿੱਦਾਂ ਦੇ ਉਹ ਸੀ ਉਦਾਂ ਦੇ ਇਹ ਨਿਕਲ ਰਹੇ ਆ,
ਹੂੰ ਹੂੰ ਬਿਲਕੁਲ। ਹੂੰ
ਤੇ ਉਹਦੇ ਨਾਲ ਇਮੇਜ ਖਰਾਬ ਹੁੰਦਾ ਹੈਗਾ। ਲੇਕਿਨ ਹੁਣ ਇਸ ਵੇਲੇ ਉਹ ਸਿੰਘ ਮੂਹਰੇ ਅੱਗੇ ਹੈਗੇ ਜਿਨ੍ਹਾਂ ਲੋਕਾਂ ਨੇ ਪਰਿਵਾਰਾਂ ਨੇ ਦੁੱਖ ਕਸ਼ਟ ਸਿਖਾ ਦਿਓ। ਬਹੁਤ
ਬਿਲਕੁਲ ਬਿਲਕੁਲ। ਤੇ ਚੌਹਾਨ ਸਾਹਿਬ ਮੈਂ ਇੱਥੋਂ ਲੈਣੀ ਆ ਥਾਤੋਂ ਇਜਾਜ਼ਤ, ਮੇਰੇ ਟੈਕਨੀਸ਼ੀਅਨ ਸਾਹਿਬ ਨੇ ਮੈਨੂੰ ਇਸ਼ਾਰਾ ਕਰ ਦਿੱਤਾ ਆ ਤੇ ਟਾਈਮ ਹੋਰ ਆਪਾਂ ਨੂੰ ਇਜਾਜ਼ਤ ਨਹੀਂ ਦੇ ਰਿਹਾ। ਮੈਂ ਤੁਹਾਡਾ ਧੰਨਵਾਦ ਕਰਨਾ ਤੇ ਲੰਘਦੇ ਵੜਦੇ ਇੱਦੇ ਤੁਹਾਡੀਆਂ ਹਾਜ਼ਰੀਆਂ ਜ਼ਿੰਦਾਬਾਦ ਤੇ ਲੱਗਦੀਆਂ ਤੇ ਲੱਗਦੀਆਂ ਰਹਿਣੀਆਂ ਆ, ਤੇ ਮੈਂ ਥਾਤੋਂ ਲਊਂਗਾ ਇਜਾਜ਼ਤ ਚੌਹਾਨ ਸਾਹਿਬ।
ਬਹੁਤ ਬਹੁਤ ਮਿਹਰਬਾਨੀ।
ਤੇ ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਐਂਡ ਵਿੱਚ ਜਿਹਨੇ ਵੀ ਤੁਸੀਂ ਸਾਨੂੰ Jindabad Tv ਦੇਖ ਰਹੇ ਆ ਤੇ ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਨਾ ਆ, ਤੇ ਖਾਸ ਕਰਕੇ ਆਪਾਂ ਕੋਈ ਨਾ ਕੋਈ ਮੁੱਦਾ ਆਪਾਂ ਲੈ ਕੇ ਤੁਹਾਡੀ ਕਚਹਿਰੀ 'ਚ ਪੇਸ਼ ਹੁੰਨੇ ਆ, ਤੇ ਮੈਂ ਆਸ ਕਰ ਰਿਹਾ ਕਿ ਤੁਸੀਂ ਏਦਾਂ ਪਿਆਰ ਸਤਿਕਾਰ Jindabad T V and radio ਦੇ ਨਾਲ ਬਣਾ ਕੇ ਰੱਖਣਾ। ਹੋਰ ਕਿਸੇ ਨੇ ਤੁਸੀਂ ਮੇਰੇ ਨਾਲ ਕੋਈ ਵੀ ਗੱਲ ਕਰਨੀ, ਮੇਰਾ ਨੰਬਰ ਪੰਜ ਇੱਕ ਨੌਂ ਪੰਜ ਸੱਤ ਸੱਤ ਪੰਜ ਪੰਜ ਸੱਤ ਸੱਤ ਸਕਰੀਨ ਦੇ ਉੱਤੇ ਵੀ ਮੇਰਾ ਚੱਲ ਰਿਹਾ ਆ। ਤੇ ਮੈਂ ਕਹੂੰਗਾ ਵੀ ਰਲ ਮਿਲ ਕੇ ਖਾਸ ਕਰਕੇ ਜ਼ਿੰਦਾਬਾਦ ਜ਼ਿੰਦਾਬਾਦ ਨੇ ਮਸ਼ਾਲ ਆਪਣੇ ਵੱਲੋਂ ਚੱਕੀ ਹੋਈ ਆ, ਤੇ ਰਲ ਮਿਲ ਕੇ ਅਸੀਂ ਹੌਲੀ ਹੌਲੀ ਸਟੈਪ ਬਾਈ ਸਟੈਪ ਅੱਗੇ ਚੱਲ ਰਹੇ ਹਾਂ। ਤੇ ਖਾਸ ਕਰਕੇ ਅਸੀਂ ਐਸ ਸਮੁੰਦਰੋਂ ਸੱਤ ਸਮੁੰਦਰੋਂ ਪਾਰ ਅਸੀਂ ਬੈਠੇ ਹਾਂ ਤੇ ਅਸੀਂ ਉਸ ਸੋਹਣੇ ਵਤਨ ਪੰਜਾਬ ਲਈ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਅਰਦਾਸਾਂ ਕਰਦੇ ਸੀ, ਰਵਾਂਗੇ ਤੇ ਰਹਿਣੀਆਂ ਆ। ਤੇ ਇੱਥੇ ਮੈਨੂੰ ਵੀ ਦਿਓ ਇਜਾਜ਼ਤ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।